ਇਹ ਕੰਮ ਕਰਾਇਆ ਕਰਾ ਰਹੀ ਹੈ ਕੋਈ ਜਾਣ ਕੇ ਕੰਮ ਨਹੀਂ ਕੀਤਾ ਸਾਡੀ ਇਹ ਲਾਈਨ ਨਹੀਂ ਹੈ ਸਾਡੇ ਲਾਈਨ ਲੜਾਈਆਂ ਝੜਿਆਂ ਦੀ ਸਾਡੇ ਵੀ ਸਾਡੇ ਭਰਾ ਜੀ ਦੁਸ਼ਮਣ ਹੀ ਚੱਲਦੇ ਸੀ ਉਹ ਚੱਕਰ ਨੇ ਆ ਪਰ ਗੱਲ ਇਹ ਕੀ ਉਹ ਦੂਜੇ ਨੇ ਤਾਂ ਬੁਝੇ ਰੋ ਤੇ ਮਾਤਾ ਨੂੰ ਤੁਸੀਂ ਮਾਰੀਆਂ ਚੁਪੇੜਾ ਅਸੀਂ ਚੁਪੇੜਾ ਕਿਸੇ ਨੂੰ ਅਸੀਂ ਇਦਾਂ ਦੇ ਨਹੀਂ ਇਨਸਾਨੀ ਦੇ ਬੰਦੇ ਅਸੀਂ ਕਿਸੇ ਨੂੰ ਹੱਥਾਂ ਨੂੰ ਦੇ ਜੀ ਕੋਈ ਕੰਮ ਇਦਾਂ ਨਹੀਂ ਕਰਾਉ ਸਾਡੇ ਕੋਲ ਸਮਝ ਕੇ ਕੰਮ ਕਰਾ ਨਹੀਂ ਸੀ ਸੀਸੀਟੀਵੀ ਦੇ ਕੈਮਰੇ ਦੇ ਵਿੱਚ ਕੋਣ ਆਂਦੇ ਆ ਜਿਹਦੇ ਚੁਪੇੜਾ ਮਾਰੀਆਂ ਨਹੀਂ ਅਸੀਂ ਇਹ ਮੁੰਡਾ ਹੋ ਰਹੀ ਹੈ ਪਰ ਇਹ ਕੰਮ ਦਾ ਅਸੀਂ ਉਹ ਮੁੰਡਾ ਫਿਰ ਦੇਖਾਂਗੇ ਜਿਹਨੇ ਕੰਮ ਕਰਾਇਆ ਠੀਕ ਹੈ ਜੀ ਭਾਈ ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਸਾਹਿਬ ਗੁਰਪ੍ਰੀਤ ਸਿੰਘ ਪੁਲਿਸ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ੇਟ ਪੀਐਸ ਸਿਵਲਾਈਨ ਐਸਐਚਓ ਗੁਰਪ੍ਰੀਤ ਜੀ ਤੇ ਇਸ ਵੀ ਨੌਥ ਸਾਹਿਬ ਸ਼੍ਰੀ ਅਰਵਿੰਦ ਮੀਨਾ ਜੀ ਇਹਨਾਂ ਨੇ ਇੱਕ ਰਿਕਵਰੀ ਕੀਤੀ ਹੈ ਜਿਹੜੀ ਕਿ ਪਿਛਲੇ ਸਾਲ 2024 ਜੂਨ 26 ਨੂੰ ਚੋਰੀ ਹੋਈ ਸੀ ਸਿਵਲਾਈਨ ਏਰੀਆ ਦੇ ਇੱਕ ਘਰ ਦੇ ਵਿੱਚ ਉਹਦੇ ਚ ਅਸੀਂ ਅੱਠ ਦੋਸ਼ੀ ਪਹਿਲਾਂ ਗ੍ਰਿਫਤਾਰ ਕਰ ਲਏ ਸੀ ਉਹਨਾਂ ਤੋਂ ਅਸੀਂ ਪਹਿਲਾਂ 49 ਲੱਖ ਕੈਸ਼ 936 ਗ੍ਰਾਮ 골ਡ ਤੇ সিলভার ਜੁਐਲਰੀ ਇੱਕ ਕਾਰ ਇੱਕ ਮੋਟਰਸਾਈਕਲ ਤੇ ਇੱਕ ਰਿਵੋਲਵਰ ਬਰਾਮਦ ਕਰ ਲਿਆ ਸੀ ਤੇ ਉਹ ਅੱਠ ਜਣਿਆਂ ਨੂੰ ਅਸੀਂ ਜੁਡੀਸ਼ੀਅਲ ਕਸਟਡੀ ਚ ਭੇਜਤਾ ਸੀਗਾ ਜੀ ਤੇ ਹੁਣ ਅਸੀਂ ਇੱਕ ਜਿਹੜਾ ਮੇਨ ਅਕਿਊਜ਼ ਹੈਗਾ ਬਲਰਾਮ ਸਿੰਘ ਅਲਾਇਸ ਬੱਲੂ ਫਤੂ ਟਿੰਗੇ ਦਾ ਰਹਿਣ ਵਾਲਾ ਕਪੂਰਥਲਾ ਜ਼ਿਲ੍ਹੇ ਦਾ ਇਹਨੂੰ ਹੋ ਨਜ਼ aí ਰੈਸਟ ਕੀਤਾ ਤੇ ਇੱਥੋਂ ਅਸੀਂ 826 ਗ੍ਰਾਮ 골ਡ ਜੁਐਲਰੀ ਬਰਾਮਦ ਕੀਤੀ ਹੈ 200 ਗ੍ਰਾਮ সিলਵਰ ਜੁਐਲਰੀ ਤੇ 2.5 ਲੱਖ ਰੁਪਿਆ ਕੈਸ਼ ਤੇ ਇਹਦੀ ਉਮਰ ਤਕਰੀਬਨ 28 ਸਾਲ ਹੈਗੀ ਹੈ ਤੇ 12ਵੀਂ ਪੜਿਆ ਤੇ ਇਹ ਪਹਿਲਾਂ ਵੀ ਆਪਣਾ ਐਨਡੀਪੀਐਸ ਦੇ ਮੁਕਦਮੇ ਚ ਅਰੈਸਟ ਹੋਇਆ ਹੈ ਸਰ ਜੀ ਐਸ ਦੇ ਬਲਾ ਮੰਡੀ ਜਿਹੜੇ ਸੰਦ ਮੰਡੀ ਵਾਲੇ ਉਹਨਾਂ ਦਾ ਕੇਸ ਉਹਨਾਂ ਦਾ ਗੌਮ ਕੀਨਸ ਮੰਡੀ ਵਾਲੇ ਸੰਜਣੇ ਜਿਹੜੇ ਉਹ ਉਹੀ ਮੇਦੀ ਉਹੀ ਮੇਦੀ ਉਹ ਉਹ ਉਹੀ ਨੇ ਸਰ ਉਹਨਾਂ ਦਾ ਕਿੰਨੇ ਪਰਚੇ ਦਰਜ ਹੋਇਆ ਇੱਕ ਤੇ ਪਹਿਲਾਂ ਇੱਕ ਐਡੀ ਵੀ ਜ਼ਤ ਹੈਗਾ ਬਾਕੀ ਅਸੀਂ ਪਤਾ ਕਰ ਰਹੇ ਹਾਂ ਸਰ ਕਿ ਅੱਠ ਫੜੀ ਸੁਣਨਾ ਮੇਰਾ ਲੀਡਰ ਸੀ ਕੌਣ ਸੀ ਹੈ ਆਈ ਮੀਨ ਲੀਡਰ ਹੀ ਹੈਗਾ ਸਰ ਉਹਨਾਂ ਦੇ ਮੁਤਾਬਕ 90 ਲੱਖ ਦੀ 90 ਲੱਖ ਕੈਸ਼ ਹਾਂਜੀ ਹਾਂਜੀ ਉਹਨਾਂ ਮੁਤਾਬਕ ਹੋਈ ਸੀ ਅਸੀਂ 49 ਲੱਖ ਪਹਿਲਾਂ ਕਰ ਲਏ ਸੀ 22 ਲੱਖ ਹੁਣ ਕਰ ਲਿਆ ਤੇ ਕਾਫੀ ਅਸੀਂ ਹੋਲਡ ਵੀ ਬਰਾਮਦ ਕਰਦੇ ਸੀ ਨਹੀਂ ਜਿਵੇਂ ਮੈਂ ਤੁਹਾਨੂੰ ਕਹ ਰਿਹਾ ਇੰਡੀਪੀਐਨ ਤੋਂ ਪਹਿਲਾਂ ਕਰਦੇ ਕਾਰੋਬਾਰ ਤਾਂ ਕੋਈ ਵੀ ਨਹੀਂ ਬਾੜ ਵੀ ਪੜਿਆ ਜੀ ਸਰ ਬਲੂ ਕਾਫੀ ਦੇਖੋ ਨਾ ਤੇ ਸਾਡੇ ਸਾਡੇ ਟਾਰਗੇਟ ਤੇ ਲੇਕਿਨ ਕਾਫੀ ਨਹੀਂ ਆ ਰਿਹਾ ਤੇ ਆ ਬਹੁਤ ਵੱਡੇ ਕੰਮ ਦੇ ਬਿਲਕੁਲ ਜੀ ਬਿਲਕੁਲ ਸਰ ਨਸ਼ੇ ਦਾ ਵੀ ਹੈ ਨਸ਼ੇ ਦਾ ਹੀ ਐਨਡੀਪੀਐਸ ਦੀ ਨਸ਼ੇ ਪਰ ਜਿਆਦਾ ਬਾਤਾਂ ਦਾ ਕੁਝ ਕਰਦਾ ਹਾਲ ਤੱਕ ਜਿਹੜੀ ਸਾਡੇ ਕੋਲ ਦੋ ਸਾਹਮਣੇ ਹੋਈ ਉਹ ਅਸੀਂ ਉਹ ਮੈਂ ਤੁਹਾਨੂੰ ਦੱਸਦੀ ਹਾਂ ਬਾਕੀ ਮੈਂ ਤੁਹਾਨੂੰ ਜੋ ਵੀ ਹੋਰ ਕੁਝ ਸਾਹਮਣੇ ਆਏਗਾ ਉਹ ਅਸੀਂ ਤੁਹਾਨੂੰ ਦੱਸਾਂਗੇ ਸਰ ਕਿੰਨਾ ਟੱਪ ਦੇ ਦੇਖੋ ਜੀ ਬੜੀ ਵੱਡੀ ਕਾਮਯਾਬੀ ਹੈ ਅਸੀਂ 9 ਦੋਸ਼ੀ ਗ੍ਰਿਫਤਾਰ ਕਰ ਲਏ ਹੈ ਚੋਰੀ ਕਾਫੀ ਵੱਡੀ ਸੀ 90 95 ਲੱਗਦੀ ਚੋਰੀ ਸੀ ਤੇ ਅਸੀਂ 55 ਲੱਖ ਰੁਪਇਆ ਬਰਾਮਦ ਕਰ ਲਿਆ ਨਾਲ ਕਾਫੀ 골ਡ ਕਰ ਲਿਆ ਤੇ ਸਿਲਵਰ ਜਵਲ ਵੀ ਕਰ ਲਈ ਨਾਲ ਕਾਰ ਵੀ ਕਰ ਲਈ ਪਿਸਤਲ ਵੀ ਰਿਕਵਰ ਕਰ ਲਿਆ ਜੀ ਹਾਂਜੀ ਸਾਡੀ ਪੂਰੀ ਕੋਸ਼ਿਸ਼ ਹੈ ਜੀ 100% अमाउंट रिकवर ਕਰਨ ਦਾ ਥੈਂਕ ਯੂ